ਮੈਟ ਗਾਲਾ 2025 ਦੇ ਵਿੱਚ diljit dosanjh ਨੇ ਲੁੱਟੀ ਮਹਿਫਲ ਤੇ ਪੰਜਾਬੀ ਸੱਭਿਆਚਾਰ ਨੂੰ ਦਿੱਤਾ ਮਾਣ, ਤੇ ਪਰ ਕੁਝ ਲੋਕਾਂ ਨੇ ਕੀਤੀ ਹੈ ਉਸ ਦੀ ਆਲੋਚਨਾ। ਜੀ ਹਾਂ, ਪੰਜਾਬੀ ਗਾਇਕ ਅਤੇ ਅਦਾਕਾਰ diljit dosanjh ਨੇ 5 ਮਈ 2025 ਨੂੰ ਨਿਊਯਾਰਕ ਦੇ ਮੈਟਰੋਪੋਲੀਟਨ ਮਿਊਜ਼ੀਅਮ ਆਫ ਆਰਟ ਵਿਖੇ ਹੋਈ ਮੈਟ ਗਾਲਾ 2025 ਦੇ ਵਿੱਚ ਆਪਣੀ ਪਹਿਲੀ ਵਾਰ ਸ਼ਿਰਕਤ ਕਰਦਿਆਂ ਹੋਇਆਂ ਸਾਰਿਆਂ ਦਾ ਧਿਆਨ ਖਿੱਚਿਆ ਤੇ ਦਿਲਜੀਤ ਨੇ ਪੰਜਾਬੀ ਸੱਭਿਆਚਾਰ ਨੂੰ ਪ੍ਰਮੁੱਖਤਾ ਦਿੰਦਿਆਂ ਹੋਇਆਂ ਇੱਕ ਸ਼ਾਹੀ ਮਹਾਰਾਜਾ ਵਰਗਾ ਰੂਪ ਅਪਣਾਇਆ ਤੇ ਜਿਸ ਨੇ ਦੁਨੀਆ ਭਰ ਦੇ ਪੰਜਾਬੀਆਂ ਦਾ ਸਿਰ ਮਾਣ ਦੇ ਨਾਲ ਉੱਚਾ ਕੀਤਾ। ਪਰ ਇਸ ਦੇ ਨਾਲ ਹੀ ਉਸ ਦੇ ਇਸ ਲੁੱਕ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਮਿਸ਼ਰਤ ਪ੍ਰਤੀਕਿਰਿਆਵਾਂ ਵੀ ਸਾਹਮਣੇ ਆਈਆਂ, ਜਿੱਥੇ ਕੁਝ ਲੋਕਾਂ ਨੇ ਉਸ ਦੀ ਸ਼ਲਾਘਾ ਕੀਤੀ ਤਾਂ ਕੁਝ ਨੇ ਉਸ ਦੀ ਆਲੋਚਨਾ ਵੀ ਕੀਤੀ। ਗੱਲ ਕਰੀਏ ਤੇ ਮੈਟ ਗਾਲਾ 2025, ਜੋ ਕਿ ਫੈਸ਼ਨ ਜਗਤ ਦਾ ਸਭ ਤੋਂ ਵੱਡਾ ਸਮਾਗਮ ਮੰਨਿਆ ਜਾਂਦਾ ਹੈ, ਇਸ ਵਾਰ super fine tailoring black style theme ਦੇ ਉੱਤੇ ਆਧਾਰਿਤ ਸੀ, ਜਿਸ ਦਾ ਫੋਕਸ ਮਰਦਾਂ ਦੇ ਫੈਸ਼ਨ ਦੇ ਉੱਤੇ ਸੀ। ਤਾਂ ਇਸ ਸਮਾਗਮ ਦੇ ਵਿੱਚ diljit dosanjh ਨੇ ਨੇਪਾਲੀ ਅਮਰੀਕੀ ਡਿਜ਼ਾਈਨਰ ਪ੍ਰਬਲ ਗੁਰੰਗ ਦੁਆਰਾ ਤਿਆਰ ਕੀਤੇ ਗਏ ਇੱਕ ਸ਼ਾਨਦਾਰ ਪੰਜਾਬੀ ਪਹਿਰਾਵੇ ਦੇ ਵਿੱਚ ਸ਼ਿਰਕਤ ਕੀਤੀ। ਦਿਲਜੀਤ ਨੇ ਇੱਕ ਆਈਵਰੀ ਯਾਨੀ ਕਿ ਹਾਥੀ ਦੰਦ ਦੇ ਰੰਗ ਦਾ ਸ਼ੇਰਵਾਨੀ ਸਟਾਈਲ ਸੂਟ ਪਾਇਆ, ਜਿਸ ਦੇ ਨਾਲ ਮੇਲ ਦੀ ਪੱਗ ਅਤੇ ਇੱਕ ਲੰਬਾ ਕੈਪ ਸੀ। ਤਾਂ ਇਸ ਕੈਪ ਤੋਂ ਸੋਨੇ ਦੀ ਕਢਾਈ ਦੇ ਨਾਲ ਪੰਜਾਬ ਦਾ ਨਕਸ਼ਾ ਅਤੇ ਗੁਰਮੁਖੀ ਅੱਖਰਾਂ ਦੇ ਵਿੱਚ 35 ਅੱਖਰੀ ਯਾਨੀ ਕਿ ਗੁਰਮੁਖੀ ਵਰਣਮਾਲਾ ਅਤੇ ਮੂਲ ਮੰਤਰ ਲਿਖਿਆ ਗਿਆ ਸੀ। ਤਾਂ ਇਸ ਤੋਂ ਇਲਾਵਾ ਉਸ ਨੇ ਗਹਿਣਿਆਂ ਦੇ ਨਾਲ ਸਜੀਆਂ ਹੋਈਆਂ ਲੇਅਰਡ ਨੈਕ ਪੀਸ ਪਾਇਆ ਤੇ ਜਿਸ ਦੇ ਨਾਲ ਜਿਨ੍ਹਾਂ ਦੇ ਵਿੱਚ ਨੀਲਮ ਅਤੇ ਰੂਬੀ ਜੜੇ ਸਨ ਅਤੇ ਇੱਕ ਸ਼ੇਰ ਦੇ ਸਿਰ ਵਾਲੀ ਕਿਰਪਾਨ ਅਤੇ ਤਲਵਾਰ ਦੇ ਨਾਲ ਆਪਣੇ ਲੁੱਕ ਨੂੰ ਪੂਰਾ ਕੀਤਾ। ਦਿਲਜੀਤ ਦਾ ਇਹ ਰੂਪ ਪਟਿਆਲਾ ਦੇ ਮਹਾਰਾਜਾ ਭੁਪਿੰਦਰ ਸਿੰਘ ਦੀ ਯਾਦ ਨੂੰ ਸਮਰਪਿਤ ਸੀ, ਜੋ ਕਿ ਆਪਣੇ ਸ਼ਾਹੀ ਅੰਦਾਜ਼ ਅਤੇ ਗਹਿਣਿਆਂ ਦੀ ਸ਼ੌਕੀਨਤਾ ਦੇ ਲਈ ਜਾਣੇ ਜਾਂਦੇ ਸਨ। ਖਾਸ ਤੌਰ ਦੇ ਉੱਤੇ ਦਿਲਜੀਤ ਨੇ ਇੱਕ ਗਹਿਣਿਆਂ ਦੇ ਨਾਲ ਸਜਿਆ ਨੈਕ ਪੀਸ ਪਾਇਆ, ਜੋ ਕਿ ਮਹਾਰਾਜਾ ਭੁਪਿੰਦਰ ਸਿੰਘ ਦੇ ਦੁਆਰਾ ਪਹਿਨੇ ਗਏ ਮਸ਼ਹੂਰ ਪਟਿਆਲਾ ਨੈਕਲਸ ਤੋਂ ਪ੍ਰੇਰਿਤ ਸੀ। ਇਸ ਨੈਕਲਸ ਨੂੰ ਫਰਾਂਸ ਦੀ ਜਿਊਲਰੀ ਕੰਪਨੀ ਕਾਰਟੀਅਰ ਨੇ ਲਗਭਗ ਇੱਕ ਸਦੀ ਪਹਿਲਾਂ ਤਿਆਰ ਕੀਤਾ ਸੀ ਤੇ ਦਿਲਜੀਤ ਨੇ ਆਪਣੇ ਲੁੱਕ ਨੂੰ ਪੂਰਾ ਕਰਨ ਦੇ ਲਈ ਇੱਕ ਕਾਰਟੀਅਰ ਦੀ ਘੜੀ ਵੀ ਪਾਈ ਤੇ ਉਸ ਦੇ ਇਸ ਸ਼ਾਹੀ ਅੰਦਾਜ਼ ਨੂੰ ਦੇਖ ਕੇ ਪ੍ਰਸ਼ੰਸਕਾਂ ਨੇ ਉਸ ਨੂੰ ਮਹਾਰਾਜਾ ਦੀ ਉਪਮਾ ਦਿੱਤੀ ਅਤੇ ਕਿਹਾ ਕਿ ਉਸ ਨੇ ਪੰਜਾਬੀ ਸੱਭਿਆਚਾਰ ਨੂੰ ਵਿਸ਼ਵ ਪੱਧਰ ਦੇ ਉੱਤੇ ਪ੍ਰਸਤੁਤ ਕਰਕੇ ਸਾਰਿਆਂ ਦਾ ਸਿਰ ਗਰਵ ਨਾਲ ਉੱਚਾ ਕੀਤਾ। ਦਿਲਜੀਤ ਨੇ ਆਪਣੀ ਆਮ ਬੋਲੀ ਪੰਜਾਬੀ ਆ ਗਏ ਓਏ ਦੇ ਨਾਲ ਮੈਟ ਗਾਲਾ ਦੇ ਵਿੱਚ ਆਪਣੀ ਐਂਟਰੀ ਦਾ ਐਲਾਨ ਕੀਤਾ ਤੇ ਉਸ ਦੇ ਨਾਲ ਨਾਲ ਹੋਰ ਭਾਰਤੀ ਸਿਤਾਰਿਆਂ ਜਿਵੇਂ ਕਿ ਸ਼ਾਹਰੁਖ ਖਾਨ, ਕਿਆਰਾ ਅਡਵਾਨੀ, ਪ੍ਰਿਯੰਕਾ ਚੋਪੜਾ ਤੇ ਮਨੀਸ਼ ਮਲਹੋਤਰਾ ਨੇ ਵੀ ਇਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ। ਦਿਲਜੀਤ ਦੀ ਇੱਕ ਖਾਸ ਪਲ ਸੀ ਇਹ, ਜਦੋਂ ਉਸ ਨੇ ਮਸ਼ਹੂਰ ਗਾਇਕ ਸ਼ਕੀਰਾ ਦੇ ਨਾਲ ਗੱਲਬਾਤ ਕੀਤੀ ਅਤੇ ਸ਼ਕੀਰਾ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਦੇ ਉੱਤੇ diljit dosanjh ਦੇ ਨਾਲ ਇੱਕ ਪਲ ਸਾਂਝਾ ਕੀਤਾ, ਜਿਸ ਦੇ ਵਿੱਚ ਦਿਲਜੀਤ ਨੇ ਸ਼ਰਮਾਉਂਦਿਆਂ ਹੋਇਆਂ ਨਮਸਤੇ ਕੀਤਾ। ਸ਼ਕੀਰਾ ਨੇ ਇਸ ਦੌਰਾਨ ਭਾਰਤ ਨੂੰ ਪਿਆਰ ਭੇਜਿਆ ਅਤੇ ਦਿਲਜੀਤ ਨੂੰ ਆਪਣੇ ਪ੍ਰਸ਼ੰਸਕਾਂ ਦੇ ਨਾਲ ਜਾਣ ਪਛਾਣ ਕਰਵਾਈ।
ਹੁਣ ਦਿਲਜੀਤ ਦੇ ਇਸ ਲੁੱਕ ਨੂੰ ਜਿੱਥੇ ਬਹੁਤ ਸਾਰੇ ਲੋਕਾਂ ਨੇ ਸ਼ਲਾਘਾ ਕੀਤੀ ਹੈ, ਉੱਥੇ ਹੀ ਸੋਸ਼ਲ ਮੀਡੀਆ ਤੇ ਕੁਝ ਆਲੋਚਨਾਵਾਂ ਵੀ ਸਾਹਮਣੇ ਆਈਆਂ। ਕਈ ਪ੍ਰਸ਼ੰਸਕਾਂ ਨੇ ਉਸ ਦੇ ਇਸ ਸ਼ਾਹੀ ਅੰਦਾਜ਼ ਨੂੰ ਵਿਜੇਤਾ ਅਤੇ ਸਭ ਤੋਂ ਵਧੀਆ ਕਰਾਰ ਦਿੱਤਾ ਹੈ, ਜਦਕਿ ਕੁਝ ਨੇ ਇਸ ਨੂੰ ਓਵਰ ਦੀ ਟੌਪ ਅਤੇ ਮੈਟ ਗਾਲਾ ਦੀ ਥੀਮ ਦੇ ਨਾਲ ਨਾ ਮੇਲ ਖਾਂਦਾ ਦੱਸਿਆ। ਸੋ ਸੋਸ਼ਲ ਮੀਡੀਆ ਤੇ ਕੁਝ ਯੂਜ਼ਰ ਨੇ ਉਸ ਦੇ ਇਸ ਲੁੱਕ ਨੂੰ ਤੁਲਨਾ ਕਰਦਿਆਂ ਹੋਇਆਂ ਵੈਸਟ ਦਿੱਲੀ ਦੀ ਬਰਾਤ ਜਾਂ ਫਿਰ ਜਾਦੂਗਰ ਦੇ ਲੁੱਕ ਨਾਲ ਕੀਤੀ ਹੈ ਅਤੇ ਇਸ ਨੂੰ ਕਾਸਟਿਊਮ ਕਾਸਪਲੇ ਕਿਹਾ ਹੈ। ਤੇ ਇੱਕ ਯੂਜ਼ਰ ਨੇ ਲਿਖਿਆ ਹੈ ਵੀ ਦਿਲਜੀਤ ਨੇ ਪੰਜਾਬ ਦੀ ਨੁਮਾਇੰਦਗੀ ਕੀਤੀ ਹੈ, ਨਾ ਕਿ ਭਾਰਤ ਦੀ। ਹਾਲਾਂਕਿ ਦਿਲਜੀਤ ਨੇ ਇਹਨਾਂ ਆਲੋਚਨਾਵਾਂ ਦਾ ਜਵਾਬ ਨਹੀਂ ਦਿੱਤਾ ਅਤੇ ਉਹ ਪਹਿਲਾਂ ਵੀ ਕਈ ਵਾਰ ਇਹ ਕਹਿ ਚੁੱਕੇ ਨੇ ਕਿ ਉਹ ਵਿਸ਼ਵ ਪੱਧਰ ਤੇ ਪੰਜਾਬੀ ਸੱਭਿਆਚਾਰ ਅਤੇ ਸੰਗੀਤ ਨੂੰ ਪ੍ਰਸਤੁਤ ਕਰਨ ਤੇ ਮਾਣ ਮਹਿਸੂਸ ਕਰਦੇ ਨੇ। ਸੋ ਮੈਟ ਗਾਲਾ ਤੋਂ ਇਲਾਵਾ diljit dosanjh ਦੀਆਂ ਹੋਰ ਗਤੀਵਿਧੀਆਂ ਵੀ ਚਰਚਾ ਦੇ ਵਿੱਚ ਨੇ। ਸੋ diljit dosanjh ਦਾ ਨਵਾਂ ਸਿੰਗਲ ਬਕ, ਜੋ ਕਿ ਕੇ ਪੌਪ ਸਟਾਰ ਜੈਕਸਨ ਵੈਂਗ ਨਾਲ ਸਹਿਯੋਗ ਦੇ ਵਿੱਚ ਤਿਆਰ ਕੀਤਾ ਗਿਆ ਹੈ ਅਤੇ 9 ਮਈ 2025 ਨੂੰ ਰਿਲੀਜ਼ ਹੋਣ ਵਾਲਾ ਹੈ। ਸੋ ਇਸ ਤੋਂ ਇਲਾਵਾ ਉਹ ਜੇਪੀ ਦੱਤਾ ਦੀ ਫਿਲਮ ਬਾਰਡਰ 2 ਦੇ ਵਿੱਚ ਸੰਨੀ ਦਿਓਲ, ਵਰੁਣ ਧਵਨ ਅਤੇ ਅਹਾਨ ਸ਼ੈਟੀ ਦੇ ਨਾਲ ਵੀ ਕੰਮ ਕਰ ਰਿਹਾ ਹੈ। ਸੋ ਜੀ ਮੈਟ ਗਾਲਾ 2025 ਦੇ ਵਿੱਚ diljit dosanjh ਨੇ ਪੰਜਾਬੀ ਸੱਭਿਆਚਾਰ ਨੂੰ ਵਿਸ਼ਵ ਪੱਧਰ ਤੇ ਪ੍ਰਸਤੁਤ ਕਰਕੇ ਇੱਕ ਇਤਿਹਾਸਕ ਪਲ ਸਿਰਜਿਆ ਹੈ ਤੇ ਉਸ ਸ਼ਾਹੀ ਮਹਾਰਾਜਾ ਲੁੱਕ ਨੇ ਜਿੱਥੇ ਪੰਜਾਬੀਆਂ ਦਾ ਮਾਣ ਵਧਾਇਆ ਹੈ ਤੇ ਉੱਥੇ ਹੀ ਸੋਸ਼ਲ ਮੀਡੀਆ ਤੇ ਮਿਸ਼ਰਤ ਪ੍ਰਤੀਕਿਰਿਆਵਾਂ ਨੇ ਇਸ ਮੌਕੇ ਨੂੰ ਚਰਚਾ ਦਾ ਵਿਸ਼ਾ ਵੀ ਬਣਾ ਦਿੱਤਾ। ਸੋ ਆਲੋਚਨਾਵਾਂ ਦੇ ਬਾਵਜੂਦ ਦਿਲਜੀਤ ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਕਿ ਉਹ ਪੰਜਾਬੀ ਸੱਭਿਆਚਾਰ ਦਾ ਝੰਡਾ ਬਰਦਾਰ ਹੈ ਅਤੇ ਵਿਸ਼ਵ ਮੰਚ ਤੇ ਆਪਣੀ ਵਿਲੱਖਣ ਪਛਾਣ ਬਣਾਉਣ ਦੇ ਵਿੱਚ ਉਹ ਸਫਲ ਰਿਹਾ। ਸੋ ਉਸ ਦੀਆਂ ਆਉਣ ਵਾਲੀਆਂ ਪ੍ਰੋਜੈਕਟਸ ਜਿਵੇਂ ਕਿ ਨਵਾਂ ਸਿੰਗਲ ਬਕ ਪ੍ਰਸ਼ੰਸਕਾਂ ਦੇ ਵਿੱਚ ਉਤਸ਼ਾਹ ਵਧਾ ਰਹੀਆਂ ਨੇ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD 24 News ਤੇ ਕਲਿੱਕ ਕਰੋ ਬੈਲ ਆਈਕਨ ਤੇ।